ਸੋ ਅੱਗੇ ਵਧਾਂਗੇ। ਹੁਸ਼ਿਆਰਪੁਰ ਦੇ ਜਗਜੀਤ ਲੁਬਾਣਾ ਨੇ ਜਿੱਤਿਆ ਹੈ ਵਰਲਡ ਗੋਲਡ ਮੈਡਲ। ਸੋ ਬੋਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਰਚਿਆ ਇਤਿਹਾਸ। ਬੰਬੇ ਦੇ ਵਿੱਚ ਹੋਈ ਹੈ ਚੈਂਪੀਅਨਸ਼ਿਪ, ਜਿਸ ਦੇ ਵਿੱਚ ਜਗਜੀਤ ਲੁਬਾਣਾ ਦੀ ਜਿੱਤ ਹੋਈ ਹੈ। 60 ਕਿਲੋ ਕੈਟਾਗਰੀ ਦੇ ਵਿੱਚ ਜਗਜੀਤ ਜੱਗੀ ਲੁਬਾਣਾ ਨੇ ਮਾਰਿਆ ਮੁਕਾਬਲਾ। ਸੋ ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲਾ ਬੋਡੀ ਬਿਲਡਰ ਜਗਜੀਤ ਲੁਬਾਣਾ, ਜਿਸ ਦੇ ਵੱਲੋਂ ਇਹ ਵੱਡੀ ਜਿੱਤ ਜਿਹੜੀ ਕਿ ਹਾਸਲ ਕੀਤੀ ਗਈ ਹੈ। ਬੋਡੀ ਬਿਲਡਿੰਗ ਚੈਂਪੀਅਨਸ਼ਿਪ ਹੋਈ ਹੈ, ਜਿਸ ਦੇ ਵਿੱਚ ਇਤਿਹਾਸ ਰਚਿਆ ਜਗਜੀਤ ਲੁਬਾਣਾ ਦੇ ਵੱਲੋਂ। ਮੁੰਬਈ ਦੇ ਵਿੱਚ ਇਹ ਚੈਂਪੀਅਨਸ਼ਿਪ ਹੋਈ ਹੈ। 60 ਕਿਲੋ ਕੈਟਾਗਰੀ ਦੇ ਵਿੱਚ ਜਗਜੀਤ ਜੱਗੀ ਲੁਬਾਣਾ ਦੇ ਵੱਲੋਂ ਨਾਮ ਰੌਸ਼ਨ ਕੀਤਾ ਗਿਆ ਹੈ, ਜਿੱਤ ਹਾਸਲ ਕੀਤੀ ਗਈ ਹੈ। ਸੋ ਵੱਡੀ ਜਿਹੜੀ ਕਿ ਮਿਸਾਲ ਵੀ ਨੌਜਵਾਨਾਂ ਦੇ ਸਾਹਮਣੇ ਪੇਸ਼ ਕੀਤੀ ਹੈ। ਅੱਜ ਕੱਲ੍ਹ ਜਿੱਥੇ ਕਿ ਪੰਜਾਬ ਦੇ ਨੌਜਵਾਨ ਗਲਤ ਪਾਸਿਆਂ ਵੱਲ ਚੱਲਦੇ ਦਿਖਾਈ ਦਿੰਦੇ ਨੇ, ਤੇ ਉੱਥੇ ਹੀ ਬਾਡੀ ਬਿਲਡਿੰਗ ਦੇ ਵਿੱਚ ਜਿੱਥੇ ਕਿ ਵੱਡੀ ਜਿੱਤ ਹਾਸਲ ਕੀਤੀ ਹੈ ਨੌਜਵਾਨਾਂ ਦੇ ਲਈ, ਅੱਜ ਕੱਲ੍ਹ ਦੇ ਨੌਜਵਾਨਾਂ ਲਈ ਵੱਡੀ ਮਿਸਾਲ ਕਿ ਆਪਣਾ ਨਾਮ ਰੌਸ਼ਨ ਕੀਤਾ ਹੈ, ਆਪਣੇ ਪਰਿਵਾਰ ਦਾ, ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਜਗਜੀਤ ਲੁਬਾਣਾ ਦੇ ਵੱਲੋਂ। ਵਰਲਡ ਗੋਲਡ ਮੈਡਲ ਜਿਹੜਾ ਕਿ ਜਿੱਤ ਕੇ ਇਹ ਵੱਡੀ ਜਿੱਤ ਹਾਸਲ ਕੀਤੀ ਹੈ। ਮੁੰਬਈ ਦੇ ਵਿੱਚ ਚੈਂਪੀਅਨਸ਼ਿਪ ਹੋਈ ਹੈ। ਬੋਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ ਜਗਜੀਤ ਲੁਬਾਣਾ ਨੇ। 60 ਕਿਲੋ ਕੈਟਾਗਰੀ ਦੇ ਵਿੱਚ ਇਹ ਚੈਂਪੀਅਨਸ਼ਿਪ ਹੋਈ ਸੀ, ਜਿਸ ਦੇ ਵਿੱਚ ਕਈ ਸਾਰੇ ਵੱਡੇ ਚੈਂਪੀਅਨ ਪਹੁੰਚੇ ਸਨ। ਸੋ ਆਪਣੀ ਆਪਣੀ ਮਿਹਨਤ ਦਾ ਜਜ਼ਬਾ ਜਿਹੜਾ ਕਿ ਦਿਖਾਇਆ ਉਹਨਾਂ ਦੇ ਵੱਲੋਂ ਵੀ, ਪਰ ਆਪਣੀ ਕੜੀ ਮਿਹਨਤ ਜਿਹੜੀ ਕਿ ਅੱਜ ਰੰਗ ਲਿਆਂਦੀ ਹੈ। ਜਗਜੀਤ ਲੁਬਾਣਾ ਦੇ ਵੱਲੋਂ ਵੱਡੀ ਜਿੱਤ ਹਾਸਲ ਕੀਤੀ ਹੈ। ਸੋ ਬੰਬੇ ਦੇ ਵਿੱਚ ਇਹ ਚੈਂਪੀਅਨਸ਼ਿਪ ਹੋਈ। ਦੂਸਰੀ ਖਬਰ ਤੇ ਰਵਿੰਦਰ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਰਵਿੰਦਰ, ਵੱਡੀ ਜਿੱਤ ਹਾਸਲ ਕੀਤੀ ਹੈ ਜਗਜੀਤ ਲੁਬਾਣਾ ਦੇ ਵੱਲੋਂ, ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਕੀ ਕੁਝ ਕਹਿਣਾ ਚਾਹੋਗੇ? ਉਹਨਾਂ ਦੇ ਪਰਿਵਾਰ, ਉਹਨਾਂ ਦੇ ਜਿਹੜੇ ਕਿ ਸਾਥੀ ਨੇ, ਮਿੱਤਰ ਯਾਰ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਕਿ ਖੁਸ਼ੀ ਦੀ ਲਹਿਰ ਹੈ?
ਹਾਂਜੀ ਮੈਡਮ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿਉਂਕਿ
ਉਹ ਨਾਂ ਦਾ ਰੋਸ਼ਨ ਕੀਤਾ ਹੈ ਕਿ ਤਿੰਨ ਵਾਰ ਜਿਹੜਾ ਆ ਨਾਰਥ ਇੰਡੀਆ ਉਹ ਜਿੱਤਿਆ ਆ ਤੇ ਪੰਜ ਵਾਰੀ ਜਿਹੜਾ ਆ ਉਹ ਓਲੰਪੀਆ ਮੈਡਲ ਹੁੰਦਾ ਹੈ ਇੱਕ, ਉਹਦੇ ਵਿੱਚ ਵੀ ਕਾਫੀ ਕੰਟਰੀਆਂ ਤੋਂ ਜਿਹੜੇ ਕੰਪੀਟੀਟਰ ਆ ਭਾਗ ਲੈਂਦੇ, ਉਹ ਵੀ ਜਿੱਤਿਆ। ਹੁਣ ਜਿਹੜੀ ਵਰਲਡ ਚੈਂਪੀਅਨਸ਼ਿਪ ਜਿਹੜੀ ਹੋਈ ਆ ਬੰਬੇ ਦੇ ਵਿੱਚ, ਉਸ ਦੇ ਵਿੱਚ 60 ਕਿਲੋ ਦੀ ਜਿਹੜੀ ਕੈਟਾਗਰੀ ਸੀਗੀ, ਉਸ ਦੇ ਵਿੱਚ ਉਹਨੇ ਗੋਲਡ ਮੈਡਲ ਹਾਸਲ ਕੀਤਾ ਆ। ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿਉਂਕਿ ਅੱਜ ਦੇ ਜਿਹੜੇ ਨੌਜਵਾਨ ਆ ਖਾਸ ਕਰਕੇ ਬਹੁਤ ਇਸ ਲਾਈਨ ਤੋਂ ਭਟਕੇ ਹੋਏ ਹਨ। ਉਹਨੇ ਜਿਹੜੇ ਜੱਗੀ ਲੁਬਾਣੇ ਨੇ ਆਪਣਾ ਜਿਹੜੀ ਵਿਨਿੰਗ ਜਿਹੜੀ ਆ ਪ੍ਰਾਪਤ ਕੀਤੀ, ਉਹਦਾ ਸਿਹਰਾ ਜਿਹੜਾ ਆ ਆਪਣੇ ਉਸਤਾਦ ਅੰਮ੍ਰਿਤਸਰ ਤੋਂ ਜਿਹੜੇ ਆ ਉਹਨਾਂ ਨੂੰ ਦਿੱਤਾ, ਕਿਉਂਕਿ ਜਿਹੜੀ ਸਖਤ ਮਿਹਨਤ ਉਹਨੇ ਪਿਛਲੇ 6 ਮਹੀਨਿਆਂ ਤੋਂ ਜਿਹੜੀ ਕੀਤੀ ਸੀਗੀ, ਉਸ ਦਾ ਜਿਹੜਾ ਅੱਜ ਉਹਨੂੰ ਸਿਹਰਾ ਮਿਲਿਆ ਆ, ਜਿਸ ਦੇ ਨਾਲ ਪੂਰੇ ਇਲਾਕੇ ਦੇ ਵਿੱਚ, ਖਾਸ ਕਰਕੇ ਉਸ ਏਰੀਏ ਦੇ ਵਿੱਚ ਜਿੱਥੇ ਉਹ ਰਹਿੰਦਾ, ਖਾਸ ਕਰਕੇ ਮੁਕੇਰੀਆਂ ਉਹਦਾ ਇਲਾਕਾ ਆ ਜਿਹੜਾ ਹੁਸ਼ਿਆਰਪੁਰ ਚ ਪੈਂਦਾ, ਉੱਥੇ ਖੁਸ਼ੀ ਦੀ ਜਿਹੜੀ ਆ ਲਹਿਰ ਦੌੜ ਪਈ, ਕਿਉਂਕਿ ਦੇਸ਼ ਦਾ ਨਾਂ ਰੋਸ਼ਨ ਕਰਨਾ, ਪੰਜਾਬ ਦਾ ਨਾਂ ਰੋਸ਼ਨ ਕਰਨਾ ਬਹੁਤ ਵੱਡੀ ਇੰਪੋਰਟੈਂਸ ਰੱਖਦਾ ਹੈ, ਜਿਹੜੀ ਅੱਜ ਉਹਨੇ ਇਹ ਉਪਲਬਧੀ ਹਾਸਲ ਕੀਤੀ ਆ।
ਜੀ ਬਿਲਕੁਲ, ਜੇ ਦੇਖੀਏ ਗੱਲ ਕਰੀਏ ਕਿੰਨੇ ਸਮੇਂ ਤੋਂ ਇਹ ਜਿਹੜੀ ਕਿ ਇਹਦੀ ਪ੍ਰੈਕਟਿਸ ਕਰ ਰਹੇ ਸਨ, ਜਿਹੜੇ ਕਿ ਇਹਨਾਂ ਦੇ ਵੱਲੋਂ ਜਿਹੜੇ ਕਿ ਅੱਜ ਵੱਡੀ ਜਿੱਤ ਹਾਸਲ ਕੀਤੀ। ਹਾਲਾਂਕਿ ਕੜਾ ਮੁਕਾਬਲਾ ਸੀ, ਵੱਡੇ ਵੱਡੇ ਚੈਂਪੀਅਨ ਜਿਹੜੇ ਕਿ ਇਸ ਚੈਂਪੀਅਨਸ਼ਿਪ ਦੇ ਵਿੱਚ ਪਹੁੰਚੇ ਸਨ।
ਹਾਂਜੀ, ਜਿਹੜੀ ਇਹਦੀ ਜਿਹੜੀ ਪ੍ਰੈਕਟਿਸ ਸੀ ਲਗਾਤਾਰ 6 ਸਾਲਾਂ ਤੋਂ ਕਰਦਾ ਆ ਰਿਹਾ ਸੀ। ਹੁਣ ਜਿਹੜਾ ਹੈ ਪਿਛਲੇ 6 ਮਹੀਨੇ ਤੋਂ ਮਤਲਬ ਇਹਨੇ ਇੱਕ ਟੀਚਾ ਮਿੱਥਿਆ ਸੀਗਾ ਕਿ ਮੈਂ ਇੰਟਰਨੈਸ਼ਨਲ ਲੈਵਲ ਤੇ ਕੋਈ ਨਾ ਕੋਈ ਗੋਲਡ ਅਚੀਵ ਕਰਨਾ ਹੈ, ਜਿਸ ਦੀ ਅੱਜ ਉਹਨੂੰ ਜਿਹੜੀ ਆ ਪ੍ਰਾਪਤੀ ਜਿਹੜੀ ਆ ਮਿਲੀ ਆ, ਕਿਉਂਕਿ ਜਿੱਥੇ ਬੰਬੇ ਚੈਂਪੀਅਨਸ਼ਿਪ ਹੋਈ ਆ, ਅਮਰੀਕਾ, ਕੈਨੇਡਾ, ਈਰਾਨ, ਇਰਾਕ, ਕਾਫੀ ਕੰਟਰੀਆਂ ਤੋਂ ਜਿਹੜੇ ਕੰਪੀਟੀਟਰ ਆਏ ਸੀਗੇ, ਉਹਨਾਂ ਨੂੰ ਪਛਾੜਦੇ ਹੋਏ ਬਹੁਤ ਔਖਾ ਮੁਕਾਬਲਾ ਸੀਗਾ, ਬਹੁਤ ਟਫ ਜਿਹੜਾ ਇਹ ਜਿਹੜਾ ਸੀ ਚੈਂਪੀਅਨਸ਼ਿਪ ਸੀ, ਜਿਸ ਵਿੱਚ ਜਿਹੜਾ ਜੱਗੀ ਲੁਬਾਣਾ ਉਸਨੇ ਸਾਰਿਆਂ ਨੂੰ ਪਛਾੜਦੇ ਹੋਏ ਜਿਹੜਾ ਗੋਲਡ ਮੈਡਲ ਹਾਸਲ ਕੀਤਾ ਆ, ਇਹ ਬਹੁਤ ਵੱਡੀ ਉਪਲਬਧੀ ਆ।
ਜੀ ਬਿਲਕੁਲ ਰਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
ਤੇ ਮੈਂ ਤੁਹਾਡਾ ਜੱਗੀ ਲੁਬਾਣਾ ਤੇ ਸ਼ਹਿਰ ਮੁਕੇਰੀਆਂ, ਪਿੰਡ ਭੱਟੀਆਂ ਰਾਜਪੂਤਾਂ। ਤੇ ਇਹਦੇ ਵਿੱਚ ਮੈਂ ਪਹਿਲਾਂ ਵੀ ਕਾਫੀ ਮੈਡਲ ਜਿੱਤ ਚੁੱਕਿਆ ਮੈਂ, ਜਿੱਦਾਂ ਕਿ ਮਿਸਟਰ ਪੰਜਾਬ 18 ਵਾਰੀ ਤੇ ਆਪਣਾ ਨਾਰਥ ਇੰਡੀਆ ਦੋ ਵਾਰੀ ਤੇ ਆਪਣਾ ਮਿਸਟਰ ਓਲੰਪੀਆ 'ਚ ਮੈਂ ਪਹਿਲਾਂ ਟੌਪ 5 'ਚ ਆਇਆ ਸੀਗਾ ਕਿ ਮੈਂ ਤਿਆਰੀ ਨਹੀਂ ਛੱਡੀ। ਤੇ ਇਸ ਤੋਂ ਬਾਅਦ ਮੈਂ ਬਹੁਤ ਤਿਆਰੀ ਕਰਕੇ ਗਿਆ ਸੀ, ਮਤਲਬ 2 ਸਾਲ ਪਹਿਲਾਂ ਖੇਡਿਆ ਸੀ, ਮੈਂ ਟੌਪ 5 'ਚ ਆਇਆ ਸੀਗਾ ਕਿ ਮੈਂ ਤਿਆਰੀ ਨਹੀਂ ਛੱਡੀ, ਬਹੁਤ ਮਿਹਨਤ ਕੀਤੀ। ਉਸ ਤੋਂ ਬਾਅਦ ਮੈਂ ਗੋਲਡ ਮੈਡਲ ਹਾਸਲ ਕੀਤਾ ਤੇ ਪਹਿਲਾਂ ਵੀ ਮੈਂ ਸਿੰਗਾਪੁਰ 'ਚ ਵੀ ਗੋਲਡ ਮੈਡਲ ਰਹਿ ਚੁੱਕਿਆ ਮੈਂ। ਬਹੁਤ ਜੀ ਇਹਦੇ ਵਿੱਚ ਮੇਰੀ 6 ਮਹੀਨੇ ਦੀ ਤਿਆਰੀ ਨੂੰ ਲੱਗ ਗਈ 6 ਮਹੀਨੇ ਨੂੰ। ਤੇ ਘੱਟੋ ਘੱਟ ਮੈਂ ਤਿਆਰੀ ਕੀਤੀ ਅੰਮ੍ਰਿਤਸਰ, ਅਮਨ ਓਲੰਪੀਆ ਉਸਤਾਦ ਮੇਰੇ, ਉਹਨਾਂ ਕੋਲ ਤਿਆਰੀ ਕੀਤੀ ਹੈ। ਤੇ ਬੰਬੇ 'ਚ ਮਤਲਬ ਕਿ ਕਾਫੀ ਜ਼ਿਆਦਾ ਕੰਟਰੀਆਂ ਦੇ ਬੰਦੇ ਆਏ ਸੀ, ਮਤਲਬ ਹਰ ਕੰਟਰੀ ਤੋਂ ਆਏ ਸੀ, ਅਮਰੀਕਾ, ਸਾਊਥ, ਈਰਾਨ, ਹਰ ਜਗ੍ਹਾ ਦੇ ਕੰਟਰੀਆਂ ਦੇ ਬੰਦੇ ਆਏ ਸੀ। ਉਹਦੇ ਵਿੱਚੋਂ ਮੇਰਾ ਗੋਲਡ ਆਇਆ।